ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਸਵਾਗਤ ਆ ਨਵੇਂ ਬਲੌਗ ਦੇ ਵਿੱਚ। ਬਲੌਗ ਬਣਿਆ ਕਾਲੀ ਕਾਲੀ ਚ, ਰੋਟੀ ਵੀ ਗੱਡੀ 'ਚ ਹੀ ਖਾਵਾਂਗੇ। ਪਲਾਨ ਬਣ ਗਿਆ ਮੁਹਾਲੀ ਦਾ, ਮੁਹਾਲੀ ਚੱਲੇ ਆ। ਤੇ ਬਾਬੇ ਲੇਟ ਹੋ ਗਏ ਕਾਲੀ ਕਾਲੀ ਚ। ਹੂੰ ਆ ਪੂਪਣਾ ਪਹਿਲਾਂ ਛੋਟੇ ਹੁੰਦੇ ਬਣਾ ਕੇ ਖਾਂਦੇ ਹੁੰਦੇ ਸੀਗੇ ਐਵੇਂ, ਮੈਂ ਕਿਹਾ ਚੱਲ ਅਸੀਂ ਖਾ ਲੈਂਦੇ ਆ। ਮੁਹਾਲੀ ਦਾ ਪ੍ਰੋਗਰਾਮ ਬਣਿਆ ਤੇ ਚੱਕ ਲਈ ਆਪਣੇ ਚੋਬਰਾਂ ਨੂੰ, ਮਿਲਦਾ ਚਲੋ ਅੱਗੇ ਆ ਕੇ ਤੁਹਾਨੂੰ। ਹਾਂਜੀ ਮਿੱਤਰੋ, ਕਹਿੰਦੇ ਮੰਦਭਾਗੀ ਖਬਰ ਆਈ ਆ ਰਾਤ ਉੱਭਾਲ ਦਾ ਜਿਹੜਾ ਆਪਣਾ ਮਸ਼ਹੂਰ ਸੀਗਾ ਮੁੰਡਾ ਸ਼ਮਸ਼ੇਰ ਢੀਂਡਸਾ, ਹੜ੍ਹਾਂ ਵਾਲੇ ਜਦੋਂ ਕੰਮ ਹੋਇਆ ਆਪਣਾ ਉੱਧਰ, ਉਹਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ, ਜਿਹੜਾ ਟਰੈਕਟਰ 'ਤੇ ਚੜ੍ਹ ਕੇ ਕਹਿ ਰਿਹਾ ਸੀਗਾ ਵੀ ਅਸੀਂ ਗਰੀਬ ਧੀਆਂ ਦੇ ਵਿਆਹ ਕਰਦਿਆ ਕਰਾਂਗੇ, ਪਰ ਵੀ ਇੱਥੇ ਅੱਗੇ ਤੋਂ ਰਾਸ਼ਨ ਲੈ ਕੇ ਨਹੀਂ ਆਉਂਦੇ। ਤੇ ਉਹ ਮੁੰਡੇ ਦੀ ਰਾਤ ਡੈਥ ਹੋ ਗਈ ਆ ਯਾਰ। ਤੇ ਕਾਰਨ ਤਾਂ ਵੀ ਐਕਸੀਡੈਂਟ ਹੀ ਦੱਸ ਰਹੇ ਨੇ, ਬਾਕੀ ਉਹਦੀ ਥੋੜ੍ਹੀ ਜਿਹੀ ਲਾਗ ਡਾਟ ਦਾ ਕੰਮ ਵੀ ਸੀ ਭਾਈ, ਕੁਛ ਵੀ ਹੋ ਸਕਦਾ, ਕੁਛ ਨਹੀਂ ਕਹਿ ਸਕਦੇ ਹਨਾ। ਸਮਾਂ ਅੱਜ ਕੱਲ੍ਹ ਐਸਾ ਵੈਸਾ ਹੀ ਚੱਲ ਰਿਹਾ ਹੈਗਾ। ਬਾਕੀ ਪੰਜਾਬ 'ਤੇ ਤਾਂ ਉਹੀ ਮਾੜਾ ਟਾਈਮ ਚੱਲੀ ਜਾਂਦਾ ਹੈਗਾ, ਆਪਾਂ ਦੇਖਦੇ ਹਾਂ ਰੋਜ਼ ਦੇ, ਸੁਣਦੇ ਹਾਂ ਖਬਰਾਂ। ਤੇ ਛੋਟੀ ਉਮਰ ਹੀ ਸੀ ਬਾਈ ਦੀ, ਮੇਲਾ ਚੌਵੀ ਪੱਚੀ ਕੁ ਸਾਲ ਦਾ ਹੋਊਗਾ। ਤੇ ਵਧੀਆ ਕੰਮ ਕਰਦਾ ਸੀ ਪਿੰਡ 'ਚ, ਉਹ ਉੱਠਿਆ ਸੀਗਾ ਨਵਾਂ। ਤੇ ਬਹੁਤ ਮੰਦਭਾਗੀ ਖਬਰ ਆ। ਤੇ ਵਾਹਿਗੁਰੂ ਚਰਨਾਂ 'ਚ ਨਿਵਾਸ ਬਖਸ਼ੇ। ਤੇ ਬਾਕੀ ਆਪਾਂ ਚੱਲੇ ਹਾਂ ਤੇ ਮੁਹਾਲੀ ਨੂੰ, ਅੰਸ਼ੂ ਨੂੰ ਲੈ ਲਈਏ। ਅੰਸ਼ੂ ਨੇ ਸੱਚ ਹੀ ਨਹੀਂ ਮੰਨਿਆ ਹੈਗਾ ਵੀ ਹਾਂ ਜਾਣਾ। ਦੇਖਦਾ ਤਿਆਰ ਹੋਇਆ ਹੋਊ, ਪਤਾ ਨਹੀਂ ਨਾ ਉਹਨੂੰ ਐ ਨਹੀਂ ਹਜੇ ਤੱਕ ਐਂ ਪਤਾ ਉਹ ਕਰੀ ਜਾਂਦਾ ਹੋਊਗਾ ਵੀ ਹਾਂ ਉਹੀ ਮੈਨੂੰ ਮਜ਼ਾਕ ਕਰਦੇ ਨੇਗੇ ਵੀ ਫੁੱਦੂ ਲਾਈ ਜਾਂਦੇ ਨੇਗੇ। ਲਵਲੀ ਵੀ ਇੱਥੇ ਹੀ ਆ ਰਿਹਾ ਹੈਗਾ। ਗਿੱਲ ਸਾਹਿਬ ਗਿੱਲ ਸਾਹਿਬ ਦੇ ਗਾਲਾਂ ਪੈ ਗਈਆਂ ਜੀ ਡੈਡੀ ਤੋਂ, ਜਦੋਂ ਤੁਰਨ ਲੱਗਿਆ ਘਰੇ ਪਤਾ ਲੱਗਿਆ ਵੀ ਚੰਡੀਗੜ੍ਹ ਚੱਲਿਆ, ਬਾਪੂ ਨੇ ਡਾਂਗ ਚੱਕ ਲਈ, ਕਹਿੰਦਾ ਤੁਰ ਫਿਰ ਘਰੋਂ ਬਾਹਰ ਧਰ ਪੈਰ। ਗਿੱਲ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਨਹੀਂ ਜੀ ਔਖਾ ਹੋ ਗਿਆ ਕੰਮ। ਮੈਂ ਕਿਹਾ ਕੋਈ ਨਹੀਂ ਚੱਲ ਭਾਈ, ਸਮਝਦੇ ਹਾਂ ਅਸੀਂ, ਸਾਡੇ ਵੀ ਛੱਤਰ ਪੈਂਦੇ ਨੇ, ਮੇਰੇ ਵੀ ਪਈਆਂ ਨੇ ਅੱਜ, ਮੰਮੀ ਤੋਂ ਪਈਆਂ ਨੇ ਤੜਕੀ ਸੁੱਤੇ ਉੱਠਦੇ ਤੇ, ਰਾਤ ਅਸੀਂ ਲੇਟ ਹੋ ਗਏ, ਗਿਆਰਾਂ ਵੱਜ ਕੇ ਘਰੇ ਆਉਂਦਿਆਂ ਨੂੰ, ਛਿੱਤਰ ਤੜਕੀ ਉੱਠਦਿਆਂ ਦੇ। ਚਲੋ ਕੋਈ ਨਹੀਂ, ਗੌਰ ਕਰਾਂਗੇ ਅੱਜ ਅਸੀਂ ਵੀ ਟਾਈਮ ਨਾਲ ਮੁੜ ਆਈਏ ਤੇ ਘਰ ਦੇ ਤੋਂ ਤਾਰੀਫ ਕਰਾ ਲਈਏ ਮਾੜੀ ਜੀ ਵੀ ਹਾਂ ਮੰਨ ਲਈ ਭਾਈ ਮੁੰਡਿਆਂ ਨੇ ਮੰਨ ਲਈ। ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਵੀ ਕੀ ਕਰਨ ਚੱਲੇ ਆ। ਪਹੁੰਚ ਗਏ ਅੰਸ਼ੂ ਲਵੇ, ਉਹਨੂੰ ਮਿਲਾਉਣੇ ਆ। ਸਵਾਗਤ ਕਰਦੇ ਆ ਜੀ। ਇਹ ਬੜੇ ਟਾਈਮ ਬਾਅਦ ਵਲੌਗ ਚ ਆ ਰਿਹਾ, ਬਹੁਤ ਟਾਈਮ ਹੋ ਗਿਆ ਬਹੁਤ। ਇਹ ਸੱਚ ਨਹੀਂ ਮੰਨ ਰਿਹਾ ਦੀ, ਇਹ ਸੱਚ ਨਹੀਂ ਮੰਨਿਆ ਤਾਂ ਵੀ ਜਾਣਾ।
ਮੈਂ ਤਾਂ ਹੁਣ ਸੱਚ ਲੱਗਿਆ ਯਾਰ ਤੁਸੀਂ ਘਰੇ ਹੋਈ ਗੱਲ।
ਇਹਨੂੰ ਐ ਸੀਗਾ ਵੀ ਇਹਨੂੰ ਤਿਆਰ ਕਰਾ ਕੇ ਛੱਡਣਗੇ। ਲਓ ਇੱਕ ਬੰਦਾ ਸਾਡਾ ਹੋਰ ਆ ਗਿਆ।
ਹਾਂ ਉਹ ਵਧੀਆ, ਹਾਂ ਕੁਛ ਨਹੀਂ ਹੁੰਦਾ। ਓਏ ਲੇਟ ਹੋ ਗਏ ਪਹਿਲੀ, ਆ ਜਾਓ ਆ ਜਾਓ ਆ ਜਾਓ।
ਨਵੀਂ ਲੈ ਆਇਆ ਸੀ ਮੈਂ ਕੱਲ ਪਰਸੋਂ ਹੀ ਕਿਹੜਾ ਐਕਸਲ ਆਉਂਦਾ
ਸੱਚ ਨਹੀਂ ਮੰਨਿਆ ਇਹਨੇ, ਮਸਾਂ ਤਿਆਰ ਹੋਇਆ, ਦੁਬਾਰੇ ਫੋਨ ਕਰੀ ਜਾਏ ਇਹਨੂੰ ਬਾਈ ਸੱਚੀ ਜਾਣਾ ਵੀ ਤਿਆਰ ਕਰਾ ਕੇ। ਲਓ ਵੀ ਮਿੱਤਰੋ ਚਾਲੇ ਪਾਤੇ ਕਹਿੰਦੇ ਗੱਭਰੂ ਨੇ, ਚਾਲੇ ਪਾਤੇ ਬਾਬੇ, ਉਹ ਬੰਬ ਹੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਦੇਖੀ ਚੱਲੇ ਤੁਸੀਂ। ਪਟਾਕਾ ਪਾਉਣ ਹੀ ਚੱਲੇ ਆ ਮੁਹਾਲੀ ਅੱਜ, ਦੋ ਚਾਰ ਦਿਨਾਂ 'ਚ ਤੁਹਾਨੂੰ ਲੱਗ ਜੂ ਪਤਾ। ਬਾਕੀ ਕੋਈ ਨਹੀਂ ਖਾ ਜਾਂਦਾ ਸਾਡੇ ਹੁੰਦਾ ਨੇ, ਤੁਹਾਨੂੰ ਅੱਜ ਹੀ ਅਸੀਂ ਭੌਂਕ ਦਾਂਗੇ ਜਾਂਦੇ ਜਾਂਦੀ ਹਾਜੋਂ ਕਾਹਨੂੰ ਹੁੰਦਾਗਾ ਵੀ ਕੀ ਕਰਨ ਚੱਲੇ ਆ, ਕਿਉਂ ਚੱਲੇ ਆ। ਪਰ ਜਿੱਦੇ ਉਹ ਚੀਜ਼ ਆ ਗਈ, ਆਹ ਬੱਲੇ ਬੱਲੇ ਹੋ ਜਾਓ, ਦੇਖੀ ਚੱਲਿਓ ਬਾਬਿਓ। ਹੌਲੀ ਚਲਾਇਆ ਕਰੋ ਯਾਰ ਗੱਡੀਆਂ ਬਈ, ਆਪਾਂ ਦੇਖ ਕੇ ਚਲਾਉਣੇ ਆ ਪਰ ਮੂਹਰਲਾ ਬੰਦਾ ਨਹੀਂ ਦੇਖਦਾ ਹੁੰਦਾ ਹਨਾ। ਸਾਨੂੰ ਵੀ ਚੱਲ ਥੋੜੀ ਜਿਹੀ ਕਾਹਲੀ, ਅਸੀਂ ਤਾਂ ਮੈਂ ਇੰਨੀ ਕੁ ਸਪੀਡ ਅੱਜ ਕਰ ਲਈ, ਮੇਰੀ ਸਪੀਡ ਆ ਨਹੀਂ ਸੱਠ ਸੱਤਰ ਬਸ। ਚਲੋ ਮਿਲਦੇ ਆ ਅੱਗੇ ਛੜੇ ਨੂੰ। ਲਓ ਜੀ ਸਾਡਾ ਚੌਥਾ ਬੰਦਾ ਵੀ ਮਿਲ ਚੁੱਕਿਆ। ਅਸੀਂ ਗੱਡੀ ਖੜਾ ਦਈਏ ਪਰ ਇੱਥੇ ਯਾਰ ਗੱਡੀ ਮੁੜਦੇ ਚੱਕ ਲਾਂਗੇ, ਇੱਥੇ ਲਾ ਦਿੰਨੇ ਆ ਢਾਬੇ ਵਾਲਿਆਂ ਨੂੰ ਕਹਿ ਕੇ। ਇੱਥੇ ਲਵਾ ਓਏ, ਇੱਥੇ
ਇੱਥੇ ਲਾ ਦੇ।
ਚੈੱਕ ਕਰੋ ਤੁਸੀਂ ਗੱਡੀ ਐਨ, ਕਹਿੰਦੇ ਰੱਜ ਕੇ ਜਲੂਸ ਕੱਢਿਆ ਹੋਇਆ, ਮੌਨਸਟਰ ਟਰੱਕ ਬਣਾਇਆ ਪਿਆ। ਕਹਿੰਦਾ ਕੋਈ ਬੰਦਾ ਕਹਿੰਦਾ ਕਿ ਨਾ, ਕਹਿੰਦਾ ਟਾਇਰ ਇੰਨੇ ਚੌੜੇ ਨੇ, ਕਹਿੰਦਾ ਐ ਲੱਗਦਾ ਜਿਵੇਂ ਜਵਾਕ ਇੱਟਾਂ ਦੀ ਟੱਟੀ ਬਿਠਾਇਆ ਹੁੰਦਾ।
ਮੈਂ ਨਹੀਂ ਕਿਹਾ।
ਪਰ ਪਰ ਘੈਂਟ ਲੱਗਦੀ ਹੈ ਗੱਡੀ, ਜੱਚਦੀ ਆ ਲੰਘਦੀ ਨੂੰ ਦੇਖਦਾ ਅਗਲਾ ਹਰ ਕੋਈ ਵੀ, ਆਹ ਕੀ ਲੰਘ ਗਿਆ ਓਏ, ਘੈਂਟ।
ਜੱਚਦੀ ਆ ਬਈ
ਛੜਾ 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 ਇਹ ਉਹੀ ਆ ਭਾਈ, ਹੇਮਕੁੰਟ ਸਾਹਿਬ ਗਿਆ ਸੀ ਆਪਣੇ ਨਾਲ ਜੋਬਰੇ, ਪਤਾ ਨੀ ਕੀ ਕਰੀ ਜਾਂਦਾ ਹੁਣ।
ਵੀ ਇਹ ਚੰਡੀਗੜ੍ਹ ਲੰਘ ਗਈ ਪੱਕਾ ਫੜਨਗੇ ਹੁਣ ਤਾਂ ਨਾ ਯਾਰ।
ਚੰਡੀਗੜ੍ਹ ਬੌਂਡ ਕਰਨਗੇ ਇਹਨੂੰ ਬੌਂਡ ਆ, ਬਾਹਲਾ ਕੁਛ ਲਵਾਈ ਫਿਰਦੇ ਨੇ।
ਵਕੀਲ ਸਾਹਿਬ ਦਾ ਸਟicker ਵੀ ਲਾਏ ਫਿਰਦਾ।
ਆ ਜਾ ਆ ਜਾ ਹੁਣ। ਬੰਦਾ ਕਹਿੰਦੇ ਮੋਬਾਈਲ ਭੁੱਲ ਗਿਆ ਦੀ, ਉਹ ਕਿਲੋਮੀਟਰ ਤੋਂ ਦੁਬਾਰੇ ਫੇਰ ਮੁੜ ਕੇ ਆਇਆ। ਰਾਜਪੁਰੇ ਪਹੁੰਚ ਗਏ ਕਹਿੰਦੇ ਗੱਭਰੂ, ਉਹ ਟੋਲ ਪਲਾਜ਼ਾ ਆ ਗਿਆ, ਕਹਿੰਦੇ ਤੇਲ ਤੂਲ ਪਵਾ ਲਈਏ। ਗੱਡੀ ਕਹਿੰਦੀ ਮੈਨੂੰ ਲੱਗੀ ਆ ਹੁਣ ਭੁੱਖ, ਭੁੱਖ ਸਾਡੇ ਬੰਦਿਆਂ ਨੂੰ ਵੀ ਲੱਗੀ ਆ, ਤੇ ਤੇਲ ਪਵਾਈਏ ਯਾਰ, ਫੇਰ ਦੇਖਦੇ ਆ ਬਾਅਦ ਚ ਹੁਣ। ਚਲੋ ਜੀ ਆਪਾਂ ਹੀ ਪੰਪ ਤੇ ਰੋਕ ਦਿੰਦੇ ਹਾਂ ਇੱਕ ਵਾਰ। ਘੈਂਟ ਪੰਪ, ਵੈਰੀ ਗੁੱਡ, ਨਾਈਸ ਕੋਕਾ ਐ ਛੜੇ ਮਾ ਪਾ ਦੇ ਜਿੰਨਾ ਪਾਉਣਾ, ਆਪਾਂ ਕਿਹੜਾ ਪੈਸੇ ਦੇਣੇ ਨੇ।
ਹਾਂ ਤਾਂ ਭੱਜਣਾ ਹੈਗਾ।
ਦੋ ਹਜ਼ਾਰ ਦਾ
ਹਾਂ, ਇੰਨਾ ਨਹੀਂ ਘੱਟ।
ਘੱਟ ਖਾ ਲਿਆ ਕਰੋ ਹੁਣ, ਆਖਦੇ ਫਿਰੀ ਜਾਂਦੇ ਹੋ ਐ ਓਏ। ਮੂੰਹ ਜੇ ਚੈੱਕ ਕਰੋ ਜੀ ਫੇਸ, ਐਡਾ ਮੂੰਹ ਬੰਦੇ ਦਾ
ਨੈਚੁਰਲ ਪ੍ਰੋਸੈਸ ਹੈਗਾ, ਚੱਲਦਾ ਹੀ ਰਹੂਗਾ।
ਅੱਛਾ ਚੱਲੇ ਵੀਰੇ, ਛੇ ਸੌ।
ਬੁਰਕਾ ਭਰ ਕੇ। ਬਾ ਠੀਕ ਆ, ਕੋਈ ਚੱਕਰ ਨਹੀਂ ਬਾਈ, ਕੋਈ ਚੱਕਰ ਨਹੀਂ।
ਐਂ ਕਿਹੜਾ ਬਾਈ ਵੱਧ ਪਾਉਣਾ ਯਾਰ।
ਹੋਰ ਨਾ ਤਾਂ ਘੱਟ ਪਾਉਣਾ ਨਾ ਵੱਧ ਪਾਉਣਾ।
ਛੇ ਸੌ ਦਾ ਪਵਾ ਲੈਂਦੇ। ਭਾਈ ਨੂੰ ਛੇ ਸੌ ਰੁਪਏ ਦੇ ਦੇ।
ਹਾਂ ਛੇ ਸੌ ਦੇ ਤੇਲ ਨਾਲ ਗੱਡੀ ਚੰਡੀਗੜ੍ਹ ਪਹੁੰਚੂਗਾ ਅੱਜ ਅਸੀਂ।
ਹੋਰ
ਮਿੱਤਰੋ ਬਹੁਤ ਰਸ਼ ਹੈ ਰਾਜਪੁਰੇ, ਜਿਹੜਾ ਅੰਦਰ ਦੀ ਕਹਿੰਦੇ ਪੁਲ ਜਾਂਦਾ ਉਹ ਤੇ ਬਹੁਤ ਜ਼ਿਆਦਾ ਰਸ਼ ਆ, ਜਾਮ ਸੀ। ਚੈੱਕ ਕਰ ਸਕਦੇ ਹੋ ਤੁਸੀਂ, ਝੂਠ ਨਹੀਂ ਮੈਂ ਬੋਲਦਾ।
ਅੰਕਲ ਜੀ ਦੱਸੋ, ਰਸ ਹੈਗਾ ਨਾ?
ਹੂੰ ਹਾਂ ਹਾਂ ਬੇਟਾ, ਹਾਂ ਬੇਟਾ ਹੈ। ਲਓ ਜੀ ਅੱਧੇ ਪੌਣੇ ਘੰਟੇ ਨੂੰ ਗੱਭਰੂ ਇਹਨੇ ਪਹੁੰਚ ਜਾਣਗੇ ਮੁਹਾਲੀ।
ਤੈਨੂੰ ਜਾ ਕੇ ਦੱਸਦੇ ਆ ਫਿਰ ਕੀ ਗੱਲਬਾਤ ਹੋਣੀ ਹੈ ਅੱਜ। ਸਸਪੈਂਸ ਰੱਖਾਂਗੇ, ਸਸਪੈਂਸ। ਚੱਕੋ ਜੀ, ਦੇਖੋ ਕਹਿੰਦੇ ਸੜਕਾਂ ਦਾ ਜਾਲ ਹੀ ਵਿਛਾ ਛੱਡਿਆ, ਕਹਿੰਦੇ ਪਛਾਣ 'ਚ ਹੀ ਨਹੀਂ ਆਉਂਦਾ ਇੱਥੋਂ ਕਿੱਧਰ ਨੂੰ ਬੰਦਾ ਜਾਊ। ਕੁਰਾਲੀ ਉਹ ਸਾਹਮਣੇ ਨਿਕਲ ਗਿਆ ਏਅਰਪੋਰਟ ਚ ਰੋਡ ਨੂੰ ਬਾਈਪਾਸ। ਚਿੱਬ ਕੱਢੇ ਪਏ ਨੇ ਚਿੱਬ, ਆਹ ਕੀ ਟੁੱਟ ਗਿਆ, ਇਹਦੇ ਵੀ ਨਿਕਲ ਗਏ ਚਿੱਬ ਜਿਹਦਾ। ਜਦ ਬੰਦੇ ਕਹਿੰਦੇ ਭੁੱਖਾਂ ਲੱਗੀਆਂ ਨੇ ਸਾਨੂੰ। ਆ ਇਹਨੂੰ ਬੰਦੇ ਨੂੰ ਤਾਂ ਮਿਲ ਹੀ ਲਿਆਵਾਂਗੇ ਛੜਾ ਛੜਾ, ਇਹ ਹੇਮਕੁੰਟ ਸਾਹਿਬ ਵਾਲਾ ਸਾਡਾ। ਆਹ ਬੰਦੇ ਨੂੰ ਤਾਂ ਬਾਹਲੇ ਯਾਦ ਕਰਦੇ ਸੀ। ਚੱਕੋ ਹੁਣ ਮੁੰਡੇ ਨੂੰ ਆਪਾਂ ਕਿੱਧਰ ਨੂੰ ਚੱਲੀਏ?
ਮੇਨ ਫੇਸ ਆ ਇਹ।
ਆਹ ਕਿੱਧਰ?
ਇੱਧਰ ਨੂੰ ਜਾਣਾ ਆਪਾਂ ਨੇ।
ਨਾ ਨਾ ਆਪਾਂ ਜਾਣਾਗਾ ਉਧਰ ਨੂੰ।
ਨਰਸਰਾਬਾਦ ਰੋਡ ਜਾਏ
ਹੋਰ ਨਵਾਂ ਬੰਦਾ ਤਾਂ ਉੱਤੇ ਉਲਝ ਜੇ।
ਮਾਦਾ ਭਾਈ ਆਈ ਹੈ ਜੇ ਚ ਤੇ ਚ
ਹਾਂ ਹੋਰ ਹੈ ਫਰਕ ਹੈ। ਪਹੁੰਚ ਚੁੱਕਿਆ ਕਹਿੰਦੇ ਪਲੰਡਰ। ਬਾਕੀ ਅਨਾਉਂਸਮੈਂਟ ਕਰਨੀ ਹੈ ਗੱਭਰੂਆਂ ਨੇ, ਕਹਿੰਦੇ ਵੀ ਸਰਪੰਚ ਜੀ ਖੜੇ ਹੋਣਾ ਬਈ ਅਗਲੀ ਵਾਰ, ਹਨਾ।
ਹਾਂ,
ਤਾਂ ਇਧਰੋਂ ਅੰਸ਼ੂ ਆਪਦੇ ਪਿੰਡੋਂ ਖੜਾ ਹੋਊਗਾ, ਮੈਂ ਆਪਣੇ ਪਿੰਡੋਂ ਖੜਾ ਹੂੰ। ਬਈ ਤਿਆਰੀ ਕਰ ਲਓ ਆਪਦੀ।
ਹਾਂ ਲੈ,
ਅਸੀਂ ਅੱਜ ਅਨਾਉਂਸਮੈਂਟ ਕਰਤੀ ਚਾਰ ਸਾਲ ਪਹਿਲਾਂ ਹੀ ਵੀ ਸਰਪੰਚੀ 'ਚ ਆਪਾਂ ਖੜੇ ਹੋਵਾਂਗੇ।
ਡੱਬੇ ਚੱਕਣ ਨਿਸ਼ਾਨ ਅੱਜ।
ਤੇ ਭਾਈ ਤੁਸੀਂ ਹੁਣ ਹੋ ਜਿਓ, ਕੋਈ ਨਹੀਂ, ਪਰ ਆਪਾਂ ਬਿਨਾਂ ਪੈਸਿਆਂ ਤੋਂ, ਬਿਨਾਂ ਨਸ਼ੇ ਵੰਡਣ ਤੋਂ, ਦਾਰੂਆਂ ਤੋਂ ਬਿਨਾਂ ਬਣਾਂਗੇ।
ਇਹ ਬਹੁਤ ਵਧੀਆ ਉਪਰਾਲਾ ਕੀਤੀ ਤੁਸੀਂ।
ਧੰਨਵਾਦ।
ਹੱਸਣ ਵਾਲੀ ਤਾਂ ਗੱਲ ਹੀ ਨਹੀਂ ਯਾਰ।
ਹੱਸਣ ਵਾਲੀ ਕੀ ਗੱਲ ਹੈ ਇਹਦੇ ਚ? ਹੈਂ, ਜਬਲੀ ਅਗੜੀ ਨਾ ਹੈਂ, ਹਜੇ ਦੰਦ ਕੱਢਦਾ ਆਰਾਮ ਜ਼ਿਆਦਾ। ਪਹੁੰਚ ਗਏ ਕਹਿੰਦੇ ਗੱਭਰੂ, ਭੁੱਖ ਲੱਗੀ ਆ ਬਾਈ, ਸਮੋਸੇ ਖਾਣੇ ਆ ਹੁਣ, ਹਨਾ। ਭੁੱਖ ਲੱਗੀ?
ਹਾਂ
ਚੱਲ ਅੰਸ਼ੂ ਹੋ ਮੂਰੇ, ਪੁੱਛ ਬਾਈ ਨੂੰ ਕਿ ਸਮੋਸੇ ਦੇ। ਬਾਬੇ ਆਪਣਾ ਪ੍ਰਾਪਰਟੀ ਡੀਲਰ ਦਾ ਕੰਮ ਵੀ ਇੱਥੇ ਆ, ਦੇਖੋ ਤੁਸੀਂ ਬੈਠੇ ਆ।
ਤੁਹਾਡੀ ਦੁਕਾਨ ਆ ਹੈ, ਕੋਈ ਕੋਈ ਗੱਲ ਨਹੀਂ, ਤੁਹਾਡੀ ਦੁਕਾਨ ਆ, ਖਾਓ ਖਾਓ
ਹਾਂ, ਆਪਣੀ ਦੁਕਾਨ ਹੈ।
ਕੋਈ ਵੀ ਫਲੈਟ ਲੈਣਾ ਹੋਵੇ
ਲਓ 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 ਲਓ।
ਫਲੈਟ ਲੈਣਾ ਹੋਵੇ ਸੰਪਰਕ ਕਰੋ।
ਬਾਕੀ ਜੇ ਕਿਸੇ ਲਈ ਪੈਸੇ ਕੋਈ ਚੱਕਰ ਨਹੀਂ, ਸਾਨੂੰ ਤੇ ਪੈਸੇ ਗੂਗਲ ਪੇ ਕਰ।
ਕਈ ਤਾਂ ਯਾਰ ਸੌ ਕਾਪੀ ਪਾਣਾ ਬਰੋ।
ਲਓ ਜੀ, ਉਹ ਭਾਣਜੇ ਹੁਣੀ, ਮਾਮੇ ਹੁਣੀ ਸੌਰੀ ਲੈ ਆਏ ਸਾਨੂੰ, ਕਹਿੰਦੇ ਬਰਿਸਟਾ ਨਹੀਂ ਲੈਨੋ ਪੀਜ਼ਾ ਕਿਹੜਾ ਜੀ ਇਹ? ਪਿਆਨੋ ਜੀ। ਚਲੋ
ਠੀਕ ਹੈ,
ਚਲੋ ਚਲੋ, ਕਹਿੰਦਾ ਇੱਥੋਂ ਤੁਰਿਆ ਜਾਊਗਾ ਇਹ। ਖੜ ਜੋ, ਖੜ ਉਹ ਮੁੜ ਜੋ ਮੁੜ ਜੋ ਮੁੜ ਜੋ ਮੁੜ ਜੋ, ਔਖਾ ਗਾ।
ਉਹ ਲੈ ਮੈਂ ਕਰ
ਮੈਂ ਰੱਖ ਕੇ ਦੇਖੀਏ।
ਇਹ ਤੂੰ ਉਤਰ ਇਹ ਚਲੋ ਅੰਦਰ। ਮੁੰਡਿਆਂ ਨੇ ਕਹਿੰਦੇ ਜਾ ਕੇ ਚੱਕ ਲਿਆ ਮੈਨਿਊ, ਕਹਿੰਦੇ ਮੈਨਿਊ ਤੋਂ ਪੜ੍ਹ ਕੇ ਪੀਜ਼ੇ ਦੇਖਦੇ ਹਾਂ। ਕੀ ਬਣਿਆ ਮੈਨਿਊ ਦਾ?
ਮੈਨੂੰ ਹੀ ਮੈਨੂੰ ਹੀ ਪਈ ਹੈ, ਕੋਈ ਸਮਝ ਨਹੀਂ ਆ ਰਿਹਾ।
ਸਾਲਾ ਚੀਜ਼ਾਂ ਹੀ ਇੰਨੀਆਂ ਲਿਖੀਆਂ ਪਈਆਂ, ਸਮਝ ਹੀ ਨਾ ਆਵੇ ਵੀ ਕੀ ਖਾਈਏ ਕੀ।
ਮੈਨੂੰ ਮੈਨੂੰ ਸਮਝ ਨਹੀਂ ਆ ਰਿਹਾ।
ਪੀਜ਼ਾ ਹੀ ਨਹੀਂ ਲੱਭਿਆ ਹੁਣ ਤਾਂ, ਪੀਜ਼ੇ ਵਾਲਾ ਚਾਰਟ ਹੀ ਨਹੀਂ ਲੱਭਿਆ ਹੈਗਾ ਵੀ ਪੀਜ਼ਾ ਕਿਹੜੇ ਚ ਆ। ਅੱਕ ਕਈ ਭਰਦਾ ਪੁੱਠਾ ਬਣੀ ਖੜੇ ਆ।
ਪਹਿਲਾਂ ਆਪਾਂ ਨੇ ਪੁੱਠਾ ਪੜਦੇ ਸੀ ਨਾ। ਕੀ ਕਹਿ ਰਹੇ ਹੋ?
ਚੱਕੋ ਜੀ। ਹੋਰ ਜੀ? ਹਾਂ, ਹੁਣ ਮਹਿੰਗਾ ਲੱਗਦਾ।
ਸਮਾਨਾ ਪਾਓ
ਸਮਾਨਾ ਪਾਓ ਤੁਸੀਂ ਕਹਿੰਦਾ।
ਰੈਪਕਿਨ ਕਿੱਥੇ ਨੇ?
ਚੱਕੋ ਮੇਰਾ।
ਪਾ ਕੇ ਆਓ ਯਾਰ ਉਹਨੂੰ ਬਿਸਕੁਟ ਲੈ ਕੇ ਓਏ, ਭੁੱਖ ਲੱਗੀ ਆ ਉਹਨੂੰ ਵਿਚਾਰੇ ਨੂੰ।
ਉਹ ਦੀਵਾਰ ਤੇ ਚੜੂਗਾ ਉਹ।
ਹੂੰ ਅਸੀਂ ਤੜਕੇ ਰੋਟੀਆਂ ਵੀ ਗੱਡੀ 'ਚ ਬਹਿ ਕੇ ਖਾਧੀਆਂ ਨੇ। ਆਹ ਬੰਦੇ ਸਾਨੂੰ ਦੇਖ ਲਓ ਜੀ, ਦੋ ਘੰਟੇ ਦੇ ਹੋ ਗਏ ਇੱਥੇ ਖੜਿਆਂ ਨੂੰ, ਲੇਟ ਕਰਾਤਾ ਸਾਨੂੰ। ਨਾਲੇ ਵੀ ਸਾਨੂੰ ਐਂ ਪਤਾ ਹੁੰਦਾ ਇੰਨੀ ਲੇਟ ਆਉਣਗੇ, ਅਸੀਂ ਰੋਟੀ ਦਾ ਚੱਜ ਨਾਲ ਖਾ ਜਾਂਦੇ। ਕੋਈ ਨਹੀਂ ਜੱਟਾਂ, ਤੈਨੂੰ ਕਰਦੇ ਆ ਹਿਸਾਬ ਚ ਆ ਗਏ ਤੂੰ ਉੱਤਰ ਸਹੀ ਗੱਡੀ 'ਚੋਂ।
ਭਾਜੀ ਫਤਿਹ।
ਚਲੋ ਮੈਂ
ਸਤਿ ਸ੍ਰੀ ਅਕਾਲ ਜੀ।
ਚੁੱਕੋ ਜੀ, ਆਹ ਬੰਦਿਆਂ ਨੂੰ ਉਡੀਕ ਰਹੇ ਸੀ, ਕਹਿੰਦੇ
ਇਹਨਾਂ ਨੇ ਤਾਂ ਉੱਥੇ ਰੱਖੇ ਲਿਆ ਸੀ ਇਹਨੂੰ ਦੇਖ ਕੇ, ਕਹਿੰਦੇ ਪੀਆਰ ਬੰਦਾ ਨਾ।
ਕਹਿੰਦੇ ਬੰਬ ਚੱਲਣ ਲੱਗਿਆ ਹੈ ਜੱਟਾਂ।
ਉਹਦਾ ਬੈਠੇ ਬੈਠੇ ਸਾਲਿਆਂ ਨੇ ਸਾਰੀ એનર્ਜੀ ਲੋ ਕਰਤੀ ਸਾਲੀ।
ਚੱਲ ਕੋਈ ਨਹੀਂ,
ਹੋਰ ਸੱਜਲ ਹੀ ਬੜਾ ਹੋਈ ਜਾਂਦੇ ਆ ਬਈ ਯਾਰ।
ਚੱਕੋ ਜੀ, ਬੰਬ ਤਿਆਰ ਹੋਣ ਲੱਗਿਆ ਕਹਿੰਦਾ ਇੱਥੇ, ਦੱਸਾਂਗੇ ਤੁਹਾਨੂੰ।
ਯਾਰ ਮੈਂ ਤਾਂ ਐਡਾ ਪੰਗਾ ਲਿਆ, ਮੈਂ ਇੱਕ ਵਾਰ ਜਿਹੜੀ ਕੇ ਕਰਾ ਲਿਆ ਸਾਰਾ ਬੰਦਾ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿੰਦਾ ਸਾਰਿਆਂ ਨੂੰ ਪਹਿਲਾਂ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਹੋ ਚੁੱਕੀ ਹੈ ਬਾਰਾਂ ਵਜੇ ਗਏ।
ਲਾਈਟ ਐਨੀ ਰੱਖਣੀ ਆ।
ਚੁੱਕੋ ਜੀ, ਸੈਟਅਪ ਲੱਗ ਗਿਆ।
ਪਰਚੋ
ਆ ਚੋਬਰ ਕਹਿੰਦੇ ਸਾਡੇ ਕੱਲ ਦੇ ਆਏ ਹੋਏ ਨੇ ਇਹ ਗਾਣਾ ਕਰਨ। ਕਰ ਲਿਆ ਗਾਣਾ?
ਬਈ ਮੇਰਾ ਗਾਣਾ ਕਾਪੀ ਕਰ ਬਈ, ਮੇਰਾ ਗਾਣਾ ਕਾਪੀ ਕਰ ਪੂਰੀ।
ਕਰਿਆ ਇਹ ਗਾਣਾ? ਬੰਦੇ ਵਾਧੂ ਕਹਿੰਦੇ, ਬੰਦੀ ਬੰਦੇ ਆਏ ਹੋਏ ਨੇ। ਚੋਬਰੋ ਇੱਧਰ ਚੱਲੂ ਕਹਿੰਦੇ।
ਆਈ ਨਹੀਂ ਗੱਲ ਪਹਿਲਾਂ ਕਰਨੀ। ਤਿੰਨ ਸੌ ਚਾਰ ਧਾਰਾ ਤਿੰਨ ਸੌ।
ਚੁੱਕੋ, ਵਾਲਾਂ ਨੂੰ ਕਿ ਐਂ ਹੀ ਰਹਿਣਗੇ ਤੇਰੇ ਵਾਲ ਕਿੱਧਰ ਵੀ ਆ
ਬਾਲ ਯਾਰ ਵਾਲਾ ਹੀ ਨੇ ਵੱਢਣ।
ਸਾਰੇ ਮਾਰ। ਹਾਂਜੀ ਜੀ, ਤੁਸੀਂ ਕਰ ਲਿਆ ਸਟੂਡੀਓ? ਤੁਸੀਂ ਪੁੱਛੋਗੇ ਸਵਾਲ ਜੀ?
ਦੇਖੀ ਲੱਤਾਂ ਕਿੱਡੀਆਂ ਕਿੱਡੀਆਂ ਆ ਰਹੀਆਂ ਨੇ, ਦਿਖਾ ਕੈਮਰੇ 'ਚ ਦਿਖਾ ਦੇ ਲੰਬੀਆਂ ਲੱਤਾਂ।
ਹਾਂ, ਆ ਦੇਖੋ ਜੀ, ਲੰਬੀਆਂ ਲੱਤਾਂ ਵਾਲਾ ਬੰਦਾ
ਹੂੰ ਇਹ ਉਹ ਉਹ- ਉਹਦਾ ਬਾਈ ਪੈਂਟ ਵਾਲਾ ਬਾਈ ਨੇ ਤਾਂ ਬਹੁਤ ਸੋਹਣਾ ਕੀਤਾ ਵਾ।
ਸੱਬਲ।
ਕਰਕੇ ਮਰਿਆ।
ਹਾਂਜੀ,
ਹੁਣ ਤੁਸੀਂ ਇਹਦੇ ਗੱਲ ਨਾ ਪਾਓ ਵੀ ਕੀ ਹੋਇਆ ਸੀਗਾ।
ਬਿਲਕੁਲ ਵੀਰੇ। ਦੇਖੋ, ਇਦਾਂ ਦੀ ਕੋਈ ਕਹਿ ਲਈਏ ਆਪਾਂ ਗੱਲ ਨਹੀਂ ਸੀ ਵੀ ਜਾਂ ਕਿਉਂਕਿ ਨਸ਼ੇ ਵਾਲੇ ਬੰਦੇ, ਸੋ ਉਹਨਾਂ ਨੇ ਵੀ ਬਹੁਤ ਸਟਰਗਲ ਕੀਤਾ, ਸੋ ਉਹਨਾਂ ਦੀ ਬਹੁਤ ਸਪੋਰਟ ਰਹੀ ਸਤਨਾਮ ਨੂੰ। ਤੇ ਆਪਾਂ ਕਹਿ ਦਈਏ ਵੀ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਨਿਕਲ ਕੇ ਆਉਣਾ, ਕਿਉਂਕਿ ਜਿਮ ਇੱਕ ਮਹਿੰਗੀ ਗੇਮ, ਡਾਈਟ ਤੇ
ਲਓ ਜੀ, ਚਾय ਚੂਰੀ ਵਾਲੇ ਦੀ ਚਾਹ ਕਹਿੰਦੇ ਪਹੁੰਚ ਚੁੱਕੀ ਹੈ ਸਾਡੇ ਵਿਚਕਾਰ। ਹਾਂਜੀ, ਡਨ ਹੋ ਗਿਆ ਪੋਡਕਾਸਟ, ਡਨ ਹੈ ਜੀ, ਡਨ।
ਔਰ ਇੱਧਰ ਡੰਡ ਲਾ ਰਿਹਾ ਡੰਡ ਲਾ ਰਿਹਾ ਜੂਰੀ ਵਾਸਤੇ ਐਨੂੰ ਚੰਗੀ ਤਰ੍ਹਾਂ ਦੇਖ।
ਹਾਂ ਬਟਾ ਚੁੱਕੋ ਜੀ, ਪੋਡਕਾਸਟ ਡਨ ਹੋ ਗਿਆ।
ਮੈਂ ਵੀ ਇਹੀ ਚੀਜ਼ ਚਾਹੁੰਦਾ ਸੀਗਾ ਵੀਰੇ ਵੀ ਐਵੇਂ ਮੈਂ ਇਹ ਚੀਜ਼ਾਂ ਬੋਲਦੇ ਜਾਂ ਹੋਰ ਆਪਾਂ, ਚਲੋ ਆਪਾਂ ਵੀ ਭਰਾ ਇਹਨਾਂ ਨਾਲ ਸਗੇ ਭਾਈਆਂ ਨੂੰ ਵਰਤਦੇ ਆ, ਪਰ ਨਹੀਂ, ਜਿਹੜੀ ਚੀਜ਼ ਇਹਨੇ ਵੀਰੇ ਹੱਥੀਂ ਪਾਲਿਆ ਉਹਨੂੰ, ਜਿਹੜੀਆਂ ਗੱਲਾਂ ਵੀਰਾ ਜਾਣਦਾ ਸੀ।
ਚੁੱਕੋ, ਚਾਹਾਂ ਪੀਤੀਆਂ ਜਾ ਰਹੀਆਂ ਨੇ ਕਹਿੰਦੇ। ਚਾਹ ਪੀ ਲਓ, ਚਾਹ ਪੀ ਲਓ, ਚਾਹ। ਮੂੰਹ ਕਿੱਡਾ ਮੂੰਹ, ਤੂੰ ਤਾਂ ਗਲਾਸ ਹੀ ਲਗਾ ਅੰਦਰ ਓਏ, ਇਹ ਗਲਾਸ ਹੀ ਅੰਦਰ ਲਗਾ ਤੇ ਬੋਤਲ ਲਾਓ ਜਾਂ ਸਿੱਧੀ ਮੂੰਹ ਤੇ ਗਲਾਸ ਨਾਲ ਇਹਨੂੰ ਕੀ ਹੋਊ, ਐਡਾ ਮੂੰਹ ਆ।
ਇਹਨੂੰ ਬਿਠਾ ਕੇ ਆਇਆ ਕੋਈ ਇਹਦਾ ਵੀ
ਚੁੱਕੋ ਜੀ, ਸਾਡਾ ਗਰੁੱਪ ਬਹੁਤ ਵੱਡਾ, ਮੈਂ ਦੱਸਦਾ ਤੁਹਾਨੂੰ, ਬੜਾ ਭੈੜੇ ਭੈੜੇ ਬੰਦੇ ਨੇ।
ਬਾਲੇ ਭੈੜੇ ਆ ਮੇਰੇ ਛਾਲੇ ਦੇ ਤੇ ਬਾਲੇ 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 ਭੈੜੇ ਆ ਤੇਰੇ ਛਾਲੇ,
ਚੈੱਕ ਕਰੋ, ਆਹ ਦੇਖੋ ਜਮਦੂਤ ਆ ਬੰਦਾ, ਇਹ ਵੀ ਬੜਾ ਖਤਰਨਾਕ ਆ, ਪਰ ਕੱਦ ਛੋਟਾ ਇਹਦਾ।
ਬਾਲੇ ਭੈੜੇ ਆ। ਇਹ ਤਾਂ ਭੈੜੇ ਹੀ ਬਾਲੇ ਆ, ਬਾਲੇ ਨਹਾਉਂਦੇ ਹੀ ਨਹੀਂ ਮੇਰੇ ਛਾਲੇ ਦਸ ਦਸ ਦਿਨ, ਇਹੋ ਜਿਹੇ ਭੈੜੇ ਆ।
ਬਹੁਤ ਬੜਾ ਬੂਟ ਦੇਖ ਤੂੰ, ਲਾਲ ਰੰਗ ਦੇ ਬੂਟ ਪਾਈ ਫਿਰਦਾ।
ਹੂੰ, ਇਹ ਤਾਂ ਲਾਲ ਆ ਜਾਓ।
ਇਹਦਾ
ਕੋਠੀ ਬਹੁਤ ਸੋਹਣੀ ਆਊਗੀ ਉਹ ਸਵਾਦ।
ਹਾਂ, ਉਧਰ ਹੀ ਖੜਦੇ ਆ ਭਾਜੀ, ਆ ਜਾਓ।
ਬਾਈ ਵਲੌਗ ਬਣਾਉਂਦਾ। ਕੀ ਹਾਲ ਹੈ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ ਬ్రో, ਹਾਂਜੀ ਵਧੀਆ ਜੀ ਵਧੀਆ।
ਕਿਵੇਂ ਲੱਗਿਆ ਬਾਈ ਅੱਜ ਆ ਕੇ ਆਪਣੇ ਆਏ ਤੁਸੀਂ ਸ਼ੋਅ 'ਚ?
ਬਹੁਤ ਘੈਂਟ ਲੱਗਿਆ ਬਾਈ, ਬਹੁਤ ਘੈਂਟ ਸੁਭਾਅ ਬਾਈ ਦਾ।
ਓਕੇ ਰਿਪੋਰਟ ਆ। ਬਾਬਾ ਸੁੱਖ ਰੱਖੇ ਤੁਹਾਡੇ
ਬਾਕੀ ਭਰਾ ਨਾਲ ਦੀਪ ਨਾਲ ਮਿਲ ਕੇ ਜਿਹੜਾ ਪੋਡਕਾਸਟ ਕਰਨਾ ਇਹ ਤਾਂ ਕਰਨਾ ਸੀ, ਬਾਕੀ ਬਾਈ ਦਾ ਮਿਲ ਕੇ ਬਹੁਤ ਘੈਂਟ ਲੱਗਿਆ, ਨੇਚਰ ਬਹੁਤ ਘੈਂਟ।
ਦੀਪ ਦੀਪ ਟਾਕ ਵਾਲਾ ਬਾਈ, ਇਹ ਜਾਣਦੇ ਹੋਵੋਗੇ ਸਾਰੇ ਇਹਦੀ। ਬਹੁਤ ਘੈਂਟ, ਬਹੁਤ ਘੈਂਟ ਸੁਭਾਅ ਬਾਈ ਦਾ ਯਾਰ। ਖੜੀਆਂ ਨੇ ਬੱਕੀਆਂ ਕਾਲੀਆਂ ਕਾਲੀਆਂ, ਇੱਕ ਇੱਧਰ ਖੜੀ ਹੈ ਸਾਡੀ ਝੋਟੀ।
ਬਾਈ।
ਹਾਂ हाँ, क्या हुआ?
ਬਣਾ ਤੂੰ ਵੀਡੀਓ ਬਣਾ, ਬਣਾ ਵੀਡੀਓ ਬਣਾ ਤੂੰ, ਬਣਾ ਬਣਾ ਵੀਡੀਓ ਬਣਾ ਤੂੰ, ਬਣਾ ਵੀਡੀਓ,
मैंने क्या बोला?
ਅਸੀਂ ਕੀ ਚੱਕ ਲਿਆ।
ਬਣਾ ਵੀਡੀਓ ਜੀ। ਇਹ ਉਹ ਆ ਜੀ, ਇਹ ਸਮਝ ਲਓ ਤੁਸੀਂ ਜੀ, ਉਹ ਆ ਜੀ ਇਹ।
क्या समझ में नहीं आ रहा, समझ में नहीं आ रहा। ਸਮਝਦਾ ਜਦੋਂ ਚਾਪੜੇ ਪੈਣ ਲੱਗੇ। ਆ ਬੰਦਾ ਬਾਈ ਕੌਣ ਆ? ਹੈਲੋ ਬਾਈ, ਹੈਲੋ। ਭਾਣ ਦਾ ਕਿੱਧਰੋਂ ਆ ਗਿਆ ਭੈਣ, ਕਿੱਥੋਂ ਆਇਆ? ਨੇਪਾਲੀ। ਲੋ ਮੁੰਡਿਓ, ਪੋਡਕਾਸਟ ਡਾਨਾ ਸਾਡਾ ਕਹਿੰਦੇ ਹੈ। ਹੁਣ ਗੱਭਰੂ ਚੱਲੇ ਪਿੰਡਾਂ ਨੂੰ। ਹਾਂਜੀ ਫਿਰ ਸੰਗਰੂਰ ਆਉਣਾ ਹੈ ਜ਼ਰੂਰ।
ਓਕੇ ਯਾਰ,
ਤੇ ਬਾਈ ਦੀਪ ਟਾਕ ਵਾਲਾ ਬਾਈ ਹੈ ਨਾ, ਦੇਖਿਆ ਹੀ ਆ
ਬਿਲਕੁਲ ਬਾਈ, ਦੀਪ ਨੂੰ ਲੈ ਕੇ ਆਉਣਾ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ, ਜਾਣਦੇ ਨੇ ਸਾਰੇ।
ਬਾਈ ਭੁੱਤਾ ਵਗੈਰਾ ਦੀ ਵੀਡੀਓ ਪਾਉਂਦੇ ਰਹਿੰਦੇ, ਤੁਸੀਂ ਜਾਣਦੇ ਆ ਸਾਰੇ।
ਚਾਰ ਸੌ ਵੀਹ ਨੂੰ ਵੀ ਲੈ ਕੇ ਆਉਣਾ।
ਆ ਵੀਰ ਨੂੰ ਆਪਾਂ ਮੈਸੇਜ ਕੀਤਾ ਸੀਗਾ, ਬਾਈ ਨੇ ਪਰਮਿੰਦਰ ਬਾਈ ਉਹਨਾਂ ਨਾਲ ਮਿਲਾਇਆ, ਸਤਨਾਮ ਖੱਟੜੇ ਵੀਰ ਬਾਰੇ ਗੱਲਾਂ ਹੋਈਆਂ ਸਾਰੀਆਂ। ਪੂਰਾ ਪੋਡਕਾਸਟ ਜਲਦੀ ਆ ਜਾਊਗਾ। ਜਿਹੜੀ ਲਿੱਲੀ ਫਿੱਲੀ ਬੋਲਦੀ ਰਹਿੰਦੀ ਆ, ਉਹਨਾਂ ਨੂੰ ਪੂਰਾ ਪਤਾ ਲੱਗ ਜਾਊ ਵੀ ਕੀ ਐਕਚੁਅਲ 'ਚ ਗੱਲ ਕੀ ਹੁੰਦੀ ਹੈ।
ਸਹੀ ਗੱਲ ਆ।
ਜਵਾਬ ਸਾਰੇ ਮਿਲ ਜਾਣਗੇ ਬਈ, ਉਹ ਉਹਦਾ ਭਾਈ ਵੀ ਦਊਗਾ ਨਾਲੇ।
ਬਾਕੀ ਹਾਂ, ਜਵਾਬ ਭਾਈ ਨੇ ਦਿੱਤੇ ਨੇਗੇ, ਪਤਾ ਪਰਿਵਾਰ ਨੂੰ ਹੁੰਦਾ ਨਾ ਕੀ ਗੱਲਾਂ ਹੁੰਦੀਆਂ ਨੇ। ਤੇ ਬਾਕੀ
ਸਾਰੇ ਹੀ ਭਾਈ ਆ ਬਈ ਜਿੰਨੇ ਖੜੇ ਆ, ਸਾਰਿਆਂ ਦਾ ਪੋਡਕਾਸਟ ਸਾਂਝਾ ਆਊਗਾ,
ਬਾਬਾ
ਤੇ ਜਿਹੜੇ ਦੇਖ ਰਹੇ ਆ, ਜਿਹੜੇ ਭਰਾ ਉਹਨੂੰ ਪਿਆਰ ਕਰਦੇ ਆ, ਉਹਨਾਂ ਨੂੰ ਵੀ ਸਾਰਿਆਂ ਨੂੰ।
ਦੇਖਿਓ ਜਰੂਰ।
ਤੇ ਬਾਕੀ ਬਾਈ ਸਾਰੇ ਜਿਹੜੇ ਭਰਾ ਪਿਆਰ ਕਰਦੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ, ਜਦੋਂ ਮਰਜ਼ੀ ਤੁਸੀਂ ਵੀਰੇ ਦੇ ਪਿੰਡ ਆਓ, ਮਿਲੋ ਵੀਰ ਨੂੰ, ਤੁਸੀਂ ਦੇਖਣਾ ਉੱਥੇ ਜਿਵੇਂ ਵੀ ਸਾਰਾ ਕੁਝ ਜੋ ਵੀ ਹੈਗਾ ਯਾਰ, ਜਿਹੜਾ ਵੀ ਤੁਹਾਡੇ ਹੈਗਾ, ਐ ਨਾ ਸਮਝੋ ਵੀ ਅਸੀਂ ਤੁਹਾਨੂੰ ਖੰਨੀ ਰਿਪਲਾਈ ਨਹੀਂ ਕਰਨਾ ਜਾਂ ਕੁਝ ਵੀ ਹੋਰ। ਵੀਰੇ ਨਾਲ ਪਰਮਿੰਦਰ ਨਾਲ ਤੁਸੀਂ ਬਾਕੀ ਪਤਾ ਹੀ ਆ ਸਾਰਿਆਂ ਨੂੰ। ਬਾਕੀ ਜਿਹੜੇ ਬਾਈ ਨਵੇਂ ਵੀ ਵੇਂਦੇ ਆ ਤੇ ਬਾਈ ਨਾਲ ਜਦੋਂ ਵੀ ਤੁਸੀਂ ਆ ਕੇ ਮਿਲ ਸਕਦੇ ਹੋ ਪਿੰਡ ਬਾਈ ਦੇ ਸਤਨਾਮ ਦੇ ਕਹਿੰਦੇ
ਚਲੋ ਬਾਕੀ ਮਿਲਦੇ ਆ, ਬਾਬਾ ਭਲੀ ਕਰੇ, ਵਾਹਿਗੁਰੂ ਮਿਹਰ ਰੱਖੇ ਸਾਰਿਆਂ ਤੇ।
ਹਾਂਜੀ।
Okay okay okay.
Okay ਜੀ। ਆਹ ਗੱਡੀ ਦੀ ਚੜਾਈ ਹੁੰਦੀ ਸੀ ਕਿਸੇ ਟਾਈਮ, ਪਰ ਅੱਜ ਦੇ ਟਾਈਮ ਆਹ ਚੀਜ਼ਾਂ ਨੇ ਹਨਾ ਵੈਲਿਊ, ਉਹੀ ਆਹ ਚੀਜ਼ ਤੋਂ ਆਪਾਂ ਨੂੰ ਪਤਾ ਲੱਗਦਾ ਵੈਲਿਊ ਕੀ ਹੁੰਦੀ ਹੈ ਨਾ। ਇਹ ਵੈਲਿਊ ਹੁੰਦੀ ਆ ਬਸ ਜਦੋਂ ਬੰਦੇ ਦਾ ਕੰਮ ਆ ਉਦੋਂ ਬਾਈ ਬਾਈ, ਜਦੋਂ ਕੰਮ ਹੈ ਨੀ ਗਾ ਉਦੋਂ ਆਹ ਚੀਜ਼ ਹੁੰਦੀ ਆ ਬੰਦੇ ਨੂੰ ਕਹਿੰਦੇ ਸਿੱਟ ਸਿੱਟ ਦਿੰਦਾ ਬੰਦਾ ਵਾਧੂ ਵਾਲੇ 'ਚ ਵੀ ਡਿਸਪੋਜ਼ਲ। ਆਹ ਕਰੀ ਪਈ ਆ ਡਿਸਪੋਜ਼ਲ। ਬਾਬੇ ਆਹ ਦੇਖ ਲਓ, ਲੇਟ ਕਰਾਤਾ, ਬੈਗ ਭੁੱਲ ਗਏ ਗੱਡੀ 'ਚ। ਆਹ ਬੰਦੇ ਨੇ ਸਾਡੇ, ਬੈਗ ਭੁੱਲ ਗਏ ਗੱਡੀ 'ਚ ਤੁਸੀਂ।
ਅਬਲਿਆ ਪਾਂਡਾ।
ਇਹ ਮੇਰਾ ਹੀ ਫੇਵਰੇਟ ਆ। ਅੱਛਾ ਬੱਲੇ, ਬੜੇ ਰੰਗ ਬਦਲਦਾ ਹੈ।
ਇਹ ਬੰਦਿਆਂ ਵਾਂਗੂ ਹੈ।
ਬੰਦਿਆਂ ਆਏ ਮੇਰਾ ਸਾਲਾ ਦੇਖ।
ਆ ਆ ਬੱਲੇ, ਓ ਰੰਗ ਤਾਂ ਇਹ ਬਦਲਦਾ ਪਰ ਇਨਸਾਨਾਂ ਵਾਂਗੂ ਨਹੀਂ ਬਦਲਦਾ ਹੈਗਾ। ਬੰਦੇ ਰੰਗ ਬਾਲੇ ਬਦਲਦੇ ਨੇ, ਇਹ ਬੰਦਾ ਫੇਰ ਵੀ ਘੈਂਟ ਆ, ਪਾਂਡਾ ਗੁੱਡ ਹੈ, ਗੁੱਡ ਹੈ।
ਹਾਂ ਚੱਲ ਬੰਦਾ ਗੁੱਡ ਆ ਇਹ।
ਸਤਿ ਸ੍ਰੀ ਅਕਾਲ ਜੀ ਕੋ ਚਾਚਾ ਜੀ, ਗੁੱਡ ਮਾਰਨਿੰਗ ਹੋ ਗਈ। ਅਸੀਂ ਪਹੁੰਚ ਗਏ ਆ ਜੱਟ ਉਹਨੇ ਨਾਲ ਪਹੁੰਚ ਕੇ ਅੱਜ ਗੱਡੇ ਦੋ ਦੇ ਸਮਾਤੀ ਲਵਲੀ ਨੂੰ।
ਬਾਰ ਮੈਂ ਜਦ ਬੜੇ ਲੇਟ ਹੋ ਗਏ। ਚਾਚਾ, ਮੈਨੂੰ ਤਾਂ ਬੜੀ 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 ਭੁੱਖ ਲੱਗੀ ਹੈ।
ਮੈਂ ਤਾਂ ਹਣਾ ਵੇ ਗੱਲ ਸੁਣ ਮੇਰੀ ਵਾ, ਟੋਪੀ ਵਾਲੇ ਮੁੰਡਾ ਕੀ ਆ ਬੜਾ ਵੱਡਾ ਮਸਾਣਾ ਲੱਗਦਾ, ਮੈਂ ਸਹਿਣੇ ਤੋਂ ਨਹੀਂ
ਮੈਂ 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 ਤਾਂ ਚਾਚਾ ਬੱਕਰੇ ਨਾਲ ਹੀ ਖਾਊ ਰੋਟੀ। ਬੱਕਰਾ ਇੱਕ ਬੁਰਕੀ ਬੱਕਰੇ ਦੇ ਮੂੰਹ ਚ, ਇੱਕ ਮੇਰੇ, ਇੱਕ ਬੱਕਰਾ ਇੱਕ ਮੈਂ, ਬਸ ਦੋ ਜਾਣੇ।
ਬੜਾ ਬੱਕਰਾ ਕਿੱਥੋਂ ਲਿਆਈਏ, ਢਹਿ ਜਾਣੇ ਆ।
ਚਾਹੇ ਕੁੱਕੜ ਹੋਵੇ ਚਾਚਾ।
ਮੈਂ ਤਾਂ ਚੱਲੇ ਚੋਪਰ ਕਹਿੰਦੇ, ਚੋਪਰਾ ਚੱਲੇ ਬਾਬੇ।
ਹਾਂਜੀ।
ਉਹ ਭਵਾਨੀਗੜ੍ਹ ਪਹੁੰਚ ਗਏ, ਪਹੁੰਚਣਾ ਪਿੰਡਾਂ ਨੂੰ।
ਕਿਲੋਮੀਟਰ।
ਸਰ ਧੀਰੇ ਜਾਣਾ ਆਪ ਹਨਾ,
ਚਲੋ ਜੀ, ਮਤਲਬ ਘੰਟੇ ਦਾ
ਹਾਂ,
ਪਹੁੰਚ ਕੇ
ਰਸਤਾ ਜੀ।
ਓਕੇ।
ਕਾਲ ਕਰ ਦੇਣਾ ਆਪ।
ਹਾਂ,
ਚਲੋ ਜੀ,
ਮੈंने ਤੁਹਾਨੂੰ ਮੈਸੇਜ ਕੀਤਾ ਵੀਰ ਜੀ ਇੱਕ।
ਚਾਲੀ ਕਿਉਂ?
ਜੱਟ ਚੱਲਿਆ ਬਾਈ।
ਵੀਰ ਜੀ, ਅਸੀਂ ਵੀ ਮੈਸੇਜ ਕੀਤਾ ਹੀ ਤੁਹਾਨੂੰ।
ਤੁਸੀਂ ਰਿਪਲਾਈ ਨਹੀਂ ਕਰਦੇ ਸਾਡੇ ਬੰਦਿਆਂ ਦਾ, ਰਿਪਲਾਈ ਨਹੀਂ ਕਰਦੇ ਸਾਡੇ ਬੰਦਿਆਂ ਦਾ।
ਅਸੀਂ ਰਿਪਲਾਈ ਕਰਦੇ ਜੀ ਸਰ ਜੀ, ਅਸੀਂ ਬਿੱਗ ਫੈਨ
ਬਿਗ ਫੈਨ ਸਰ।
ਹਾਂਜੀ, reply ਨਹੀਂ ਕਰਦਾ ਬਾਈ।
Big fan ਬਾਈ ਕਰਦਾ ਨਹੀਂਗਾ।
ਨਾ ਜੀ ਨਾ।
ਅੱਛਾ ਬਾਈ, ਲਾਂਬਾ ਦੇਖ ਤੇਰੇ ਸਿਰ ਹਨਾ।
ਉਹ ਮੈਂ ਪਤਾ ਕਹਿਣ ਲੱਗਾ ਸੀ, ਤੂੰ ਕਹਿਣਾ ਨਹੀਂ ਸੀ, ਕਹਿੰਦਾ ਬਾਈ ਬਾਈ ਦੇ ਪੰਜਾਹ ਕੇ ਫੋਲੋਅਰ ਨਹੀਂ ਹਨਾ ਬਾਈ ਰਿਪਲਾਈ ਕਰਦਾ। ਮੈਂ ਕਹਿੰਦੇ ਬਾਈ ਸੌ ਕੇ ਨੇ, ਰਿਪਲਾਈ ਨਹੀਂ ਕਰਦਾ ਹੈਗਾ।
ਦੇਖੋ ਜੀ, ਆ ਦੇਖੋ ਲਾਂਬਾ ਆ ਗਿਆ, ਅੱਗੇ ਤੋਂ ਨਹੀਂ ਦੇਖੋ ਜੀ।
ਨਾ ਨਾ, ਹੁਣੀ ਕਰ ਦਿੰਦੇ ਆ। ਭੈਣ ਜਦੋਂ ਫੋਲ- ਉਹਦਾ ਕੀ ਯਾਰ, ਰਿਪਲਾਈਆਂ ਦਾ ਕੀ ਆ, ਉਹੀ ਪਿਆਰ ਬਹੁਤ ਆ ਸਾਲਿਆਂ
ਹਾਂ
ਬਹੁਤ ਪਿਆਰ ਆ ਬਾਈ
ਦਾ।
ਹਾਂ, ਇਹ
ਸਾਡਾ,
ਹਾਂ।
ਮੈਂ ਮਜ਼ਾਕ
ਹੋਣਾ ਗੱਲ।
ਘੈਂਟ ਭਰਾ ਸਾਡਾ।
ਕਰਦੇ ਬ్రో।
ਚੰਗਾ।
ਚੰਗਾ, bye bye, tata, bye bye.
Okay bro, just kidding ਭਾਈ।
ਹੋਰਾਂ ਹੋ ਜਾਓ ਜੀ। ਲੋ ਮੁੰਡਿਓ, ਪਿੰਡ ਪਹੁੰਚ ਗਏ, ਸੰਗਰੂਰ ਪਹੁੰਚ ਗਏ।
ਕਿਵੇਂ ਹੁਣ ਬੱਸ ਰੋ- ਬੱਸ ਰੋਕ
ਨਾ ਨਾ, ਆ ਜਾਓ ਆ ਜਾਓ ਆ ਜਾਓ, ਭੱਜੋ ਭੱਜੋ ਭੱਜੋ। ਖੜੀ ਆ ਰਾਣੀ ਸਾਡੀ। ਚੱਲਦੇ ਆ ਪਿੰਡ ਨੂੰ।
ਇਹ ਤੁਸੀਂ ਆਪ ਲਈ
ਸਾਹਮਣੇ ਅੰਸ਼ੂ ਦਾ ਘਰ ਹੈ ਤੇ ਬਾਈ ਡ੍ਰੌਪ ਕਰੋ ਜੀ, ਮੋਟਰ ਚੱਕਣਾ ਲਵਲੀ ਦਾ।
ਇਹ ਯਾਰ ਵਿੱਚ ਰਹਿ ਗਈਆਂ ਸੀ।
ਅੱਛਾ, ਕੀ ਹੋ ਗਿਆ ਜੀ?
ਇਹ ਯਾਰ ਅੱਧੀਆਂ ਹੀ ਰੁਕ ਗਈਆਂ ਸੀਗੀਆਂ।
ਓਹੋ, ਓ ਮਾਈ ਗॉड। ਟਾਈਮ ਦਸ ਵੱਜ ਗਏ।
ਨਾ ਲੈ,
ਨੋ ਬਾਈ
ਨਹੀਂ ਨਹੀਂ, ਦਸ, ਸਾਢੇ ਨੌ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਲਵਲੀ ਦਾ ਚੱਕ ਲਈਏ ਮੋਟਰਸਾਈਕਲ ਆਪਾਂ ਇੱਥੋਂ, ਚੱਲਦੇ ਆ ਪਿੰਡਾਂ ਨੂੰ।
ਸਾਢੇ ਨੌ।
ਲਵਲੀ ਕਿੱਧਰ ਹੀ ਜਾਣਾ ਬੇਟਾ?
ਆਪਾਂ ਰੋਡ ਰੋਡ ਚੱਲਾਂਗੇ, ਬਾਈ ਰੋਡ ਵਾਲੇ।
ਬਸ ਠੀਕ ਆ, ਵੱਡੇ ਰੋਡ ਚੱਲਾਂਗੇ ਜੀ, ਵੱਡੇ ਰੋਡ। ਸਾਡੇ ਕੋਲ ਸਮਾਨ ਨਹੀਂ ਹੈਗਾ ਅੱਜ, ਅਸਲਾ ਘਰੇ ਰੱਖਿਆ ਜੀ ਅਸੀਂ। ਅੰਸ਼ੂ ਜੀ, ਮਨ ਨਹੀਂ ਖਰਾਬ ਕਰਨਾ ਤੁਸੀਂ, ਹਨਾ ਜੀ?
ਮੈਂ ਚੱਲ ਪੈਂਦਾ ਜੀ ਫਿਰ। ਅੱਛਾ ਜੀ, ਠੀਕ ਹੈ ਜੀ।
ਆਓ ਜੀ ਜੀ, ਪਿੰਡਾਂ ਨੂੰ ਚੱਲਦੇ ਆ। ਲਵਲੀ ਚੱਲਿਆ ਬੁਲਟ ਤੇ।
ਓਕੇ ਬਾਈ।
ਸਤਿ ਸ੍ਰੀ ਅਕਾਲ। ਚੱਲ ਹੱਕ, ਚਲੋ ਜੀ, ਮੈਂ ਤੇਰੇ ਮਗਰ ਮਗਰ ਆ ਗਿਆ ਭਾਣਜੇ।
ਮੇਰੇ ਬੂਟ ਦਿਖਾ ਦੇ।
ਮੈਂ ਜੀ ਮਾਮਾ ਲੱਗਦਾ ਨਾ ਜੀ।
ਹਾਂਜੀ ਮਾਮਾ ਜੀ।
ਸਤਿ ਸ੍ਰੀ ਅਕਾਲ। ਚਲੋ ਭਾਣਜੇ, ਚੰਗਾ ਅੰਸ਼ੂ, ਮਿਲਦੇ ਆ ਜਾਣ ਮੇਰੀ ਹਫਤੇ ਨੂੰ ਮਿਲਾਂਗੇ, ਪੋਡਕਾਸਟ ਕਰਾਂਗੇ ਤੇਰਾ, ਠੀਕ ਆ ਖੇਤ।
ਓਕੇ ਬਾਈ, ਠੀਕ ਹੈ ਜੀ। ਹਾਂ ਜੀ ਹਾਂ।
ਚਲੋ ਜੀ, ਚੱਲਦੇ ਆ ਪਿੰਡਾਂ ਨੂੰ। ਸਿਰਾ ਸਿਰਾ ਸਿਰਾ, ਸਤਿ ਸ੍ਰੀ ਅਕਾਲ। ਚੁੱਕੇ ਆ ਤੇ ਸਾਡਾ ਉਹ ਸਾਨੂੰ ਸ਼ੇਰ ਮਿਲ ਗਿਆ, ਕਹਿੰਦੇ ਸ਼ੇਰ। ਹਾਂਜੀ, ਹੂੰ ਹੂੰ ਬਈ ਇੱਕ ਘਰੇ ਆ ਗਏ ਆ।
ਯਾਰ ਥੋੜਾ ਢਿੱਲਾ ਹੋਇਆ ਹੋਇਆ, ਢਿੱਲਾ। ਹਾਂਜੀ ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ ਆਪਾਂ ਚੱਲੇ ਗਏ ਸੀ ਮੁਹਾਲੀ ਤੇ ਪੋਡਕਾਸਟ ਕਰਿਆ ਹਨਾ, ਸਾਰੇ ਸੁਣਿਓ, ਇੱਕ ਦੋ ਦਿਨਾਂ ਚ ਆ ਜਾਣਾਗਾ। ਘੈਂਟ ਘੈਂਟ ਗੱਲਾਂ ਬਾਤਾਂ ਹੋਈਆਂ ਨੇ, ਸੱਚੀਆਂ ਗੱਲਾਂ ਬਾਤਾਂ ਨੇਗੀਆਂ। ਬਾਕੀ ਜਦੋਂ ਤੁਸੀਂ ਪੋਡਕਾਸਟ ਦੇਖ ਲਿਆ ਤਾਂ ਤੁਹਾਨੂੰ ਪਤਾ ਲੱਗ ਜਾਣਾ ਆਪੀ ਹਨਾ ਜੀ। ਪੋਡਕਾਸਟ ਆਪਣਾ ਐ ਸਿਰਾ ਹੋਊਗਾ ਨਾ, ਜਾਂ ਮੈਂ ਸਿਰਾ ਕਲਿੱਪਾਂ ਚੱਲਣਗੀਆਂ ਕੱਟ ਕੱਟ ਕੇ ਦੇਖੀ ਚੈਨਲਾਂ ਤੇ ਤੁਸੀਂ, ਸਿਰੇ ਹੀ ਗੱਲਾਂ ਨੇਗੀਆਂ।
ਯਾ ਮੈਨ। ਹਾਂ,
ਬਾਕੀ ਬਲੌਗ ਐਂਡ ਕਰ ਦਿਆਂਗੇ, ਬਲੌਗ ਲੰਬਾ ਲੰਘ ਗਿਆ ਥੋੜਾ ਜਿਹਾ।
ਅਸੀਂ ਅਸੀਂ ਕੀ ਕਹੀਏ, ਤੁਸੀਂ ਬਸ ਬਲੌਗ 'ਚ ਹੀ ਦੇਖਿਓ।
ਹੂੰ ਬਸ ਸਿਰਾ ਹੀ ਆ, ਸਿਰਾ ਹੀ ਆ।
ਹਾਂ, ਫਿਰ ਐਵੇਂ ਤੁਸੀਂ ਕਹੋਗੇ ਵੀ ਐਂ ਕਹਿਤਾ ਵਾਹ ਕਹਿਤਾ।
ਹੂੰ ਕਹਿ ਹੁਣ ਤਾਂ ਜਿਹੜਾ ਕੁਝ ਕਹਿਤਾ, ਹੋਰ ਹੁਣ ਨਹੀਂ ਵਾਪਸ ਮੁੜਦੇ।
ਹਾਂ, ਹੁਣ ਤਾਂ ਕਹਿਤਾ ਜੀ। ਹਾਂ, ਹੁਣ ਤਾਂ ਸੱਪ ਸੱਟ ਤੇ ਪਟਾਰੀ ਚੋਂ ਕੱਢਤੇ ਸੱਪ ਜੀ, ਹੁਣ ਤੁਸੀਂ ਦੇਖ ਲਿਓ।
ਸੜ ਤੇ ਜੀ, ਸੜ ਤੇ ਦੇਖਦੇ ਆ ਹੁਣ ਵੀ ਕਿਹਨੇ ਝੋਲੀਆਂ 'ਚ ਵੜਨੇ ਸੱਪ ਜਾ ਜਾ ਕੇ।
ਹਾਂ।
ਚਲੋ ਮਿਲਦੇ ਆ ਜੀ ਬਾਕੀ ਫੇਰ ਨਵੇਂ ਵਲੌਗ ਦੇ ਵਿੱਚ, ਧੰਨਵਾਦ।